ਮਾਲਕ ਨਾਲ ਰਿਸ਼ਤਾ ਹੀ ਨਹੀਂ ਬਣ ਸਕਿਆ, ਉਹਦੇ ਨਾਲ ਇੱਕਮੇਕੀ ਨਹੀਂ ਹੋ ਸਕੇ, ਉਹਨੂੰ ਹਾਜ਼ਰ ਸਮਝ ਕੇ ਸਾਰੇ ਕੰਮ ਨਹੀਂ ਕਰਨ ਲੱਗੇ, ਤੇ ਕੱਲਾ ਪੜ੍ਹੇ ਸੁਣੇ ਦਾ ਕਿਆ ਅਰਥ ਹੈ? ਲਓ ਹੁਣ ਸਾਨੂੰ ਨਜ਼ਰੀਆ ਦਿੰਦੇ ਆ, ਕਹਿੰਦੇ ਬੜੀ ਦੁਨੀਆ ਪੜ੍ਹਦੀ ਹੈ, ਪੜ੍ਹਨ ਵਾਲੇ ਨੂੰ ਮਹਾਨ ਨਹੀਂ, ਕਰਨ ਵਾਲੇ ਵੱਲ ਵੇਖ। ਪੰਚਮ ਪਾਤਸ਼ਾਹ ਕਹਿੰਦੇ ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁੰਗਮ ਸਾਧੇ।
ਹੋਇਆ
ਵੇਖਿਓ ਇੱਕ ਸੁਣਿਓ, ਇਹਦਾ ਜਿਹੜਾ ਰਹਾਉ ਦਾ ਬੰਦ ਹੈ, ਰਹਾਉ ਦੀ ਪੰਕਤੀ ਵਿੱਚ ਗੁਰੂ ਜੀ ਕਹਿੰਦੇ ਐ, ਪਿਆਰੇ ਇਨ ਬਿਧ ਮਿਲਨ ਨਾ ਜਾਈ, ਇਹਨਾਂ ਤਰੀਕਿਆਂ ਨਾਲ ਮਿਲਿਆ ਨਹੀਂ ਜਾ ਸਕਦਾ। ਮੈਂ ਕੀਏ ਕਰਮ ਅਨੇਕਾਂ, ਮੈਂ ਕਈਆਂ ਨੂੰ ਇਦਾਂ ਦੇ ਕਰਮ ਕਰਦਿਆਂ ਵੇਖਿਆ।
ਅਨੇਕਾਂ
ਇਹ ਨਹੀਂ ਵੀ ਮੈਂ ਕੀਤੇ ਐ, ਮੈਂ ਕਈਆਂ ਨੂੰ ਇਦਾਂ ਦੇ ਕਰਮ ਕਰਦਿਆਂ ਵੇਖਿਆ ਹੈ। ਬੜੀ ਦੁਨੀਆ ਇਦਾਂ ਦੇ ਕਰਮ ਕਰਦੀ ਹੈ ਜਿਹੜੀ ਕਹਿੰਦੇ ਰੱਬ ਮਿਲ ਜਾਏਗਾ, ਪਰਮਾਤਮਾ ਮਿਲ ਜਾਏਗਾ। ਆ ਸਾਰੇ ਕੰਮ ਕਰਦੇ ਕਹਿੰਦੇ ਮੈਂ ਦੁਨੀਆ ਨੂੰ ਵੇਖਿਆ ਹੈ, ਪਰ ਪਰਮਾਤਮਾ ਇਹਨਾਂ ਤਰੀਕਿਆਂ ਨਾਲ ਨਹੀਂ ਮਿਲਦਾ। ਪਿਆਰੇ ਇਨ ਬਿਧ ਮਿਲਨ ਨਾ ਜਾਈ, ਮੈਂ ਕੀਏ ਕਰਮ ਅਨੇਕਾਂ।
ਜਾਈ
ਤੇ ਮੰਗਣਾ ਕੀ ਹੈ? ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੈ ਬੁੱਧ ਬਬੇਕਾ।
ਬਬੇਕਾ।
ਹਾਰ ਕੇ ਉਹਦੇ ਦੁਆਰੇ ਦੇ ਉੱਤੇ ਆ ਕੇ ਬੇਨਤੀ ਕਰ ਕਿ ਮਾਲਕਾ ਮੈਨੂੰ ਵਿਵੇਕ ਬੁੱਧ ਦੇ। ਵਿਵੇਕ ਬੁੱਧ ਕੀ ਹੈ ਜੀ? ਵਿਚਾਰਵਾਨ ਬੁੱਧੀ, ਸੋਚਣ ਵਾਲੀ ਮੱਤ। ਮੈਂ ਕਮਲਿਆਂ ਵਾਂਗੂ ਹਰ ਚੀਜ਼ ਮੇਰੇ ਹੁਣ ਨਾ ਵੇਖੋ, ਵਿਵੇਕ ਕਹੋ ਵੀ ਜਿਵੇਂ ਪੋਣੀ ਹੁੰਦੀ ਹੈ, ਪੋਣੀ ਜਿਹੜੀ ਚੀਜ਼ ਗਲਾਸ 'ਚ ਪਾਉਣੀ ਹੈ ਪੁਣ ਕੇ ਜਾਵੇ, ਐ ਨਹੀਂ ਵੀ ਜਿੰਨੇ ਜੋ ਮਰਜ਼ੀ ਕਹਿਤਾ ਪਾਤਾ। ਹੁਣ ਕੀ ਹੈ, ਮੈਨੂੰ ਜਿਹੜਾ ਵੀ ਕੋਈ ਦੱਸੀ ਜਾਂਦਾ ਹੈ ਮੇਰੇ ਅੰਦਰ ਜਾਈ ਜਾਂਦਾ ਹੈ, ਪਰ ਵਿਵੇਕ ਦੇ ਦੇ, ਪੋਣੀ ਲੱਗ ਜੇ, ਮੈਂ ਹਰ ਚੀਜ਼ ਵਿਚਾਰਾਂ, ਹਰ ਚੀਜ਼। ਜਿਵੇਂ ਹੁਣ ਮੰਨ ਲਓ ਮੈਂ ਇੱਥੇ ਬੈਠਾ ਜਿਹੜੀਆਂ ਵੀ ਗੱਲਾਂ ਕਰਦਾ ਤੁਹਾਡੇ ਅੰਦਰ ਚੱਲੇ ਵੀ ਇਹ ਗੱਲ ਗੁਰਬਾਣੀ ਮੁਤਾਬਕ ਠੀਕ ਹੈ ਜਾਂ ਗਲਤ ਹੈ। ਇਹ ਨਹੀਂ ਵੀ ਜੋ ਵੀ ਮੈਂ ਬੋਲੀ ਜਾਂਦਾ ਉਹਨੂੰ ਅੰਦਰ ਲਈ ਜਾਓ। ਹੁਣ ਤੱਕ ਤੇ ਇਦਾਂ ਹੀ ਹੋਇਆ ਨਾ, ਜੇ ਕਿਸੇ ਨੇ ਕਹਿਤਾ ਆ ਪੀਰ ਬਾਬਾ ਮੱਥਾ ਟੇਕੋ, ਲਓ ਜੀ ਟੇਕ ਦਿੰਨੇ ਆ। ਆ ਨਾਗਾ ਬਾਬਾ ਮੱਥਾ ਟੇਕੋ, ਲਓ ਜੀ ਟੇਕ ਦਿੰਨੇ ਆ। ਆ ਸਤੀ ਮਾਤਾ ਇੱਥੇ ਮੱਥਾ ਟੇਕੋ, ਲਓ ਜੀ ਟੇਕ ਦਿੰਨੇ ਆ। ਇਦਾਂ ਹੀ ਹੋਇਆ ਨਾ ਹੁਣ ਤੱਕ। ਆਪਾਂ ਸੋਚਿਆ ਹੀ ਨਹੀਂ ਕਦੇ ਵੀ ਇਹ ਕਰਨਾ ਹੈ ਕਿ ਨਹੀਂ ਕਰਨਾ।
ਜਿੱਥੇ ਕੋਈ ਕਹਿ ਦਿੰਦਾ ਉਵੇਂ ਹੀ ਆਪਾਂ ਕਰ ਦਿੰਦੇ ਆ। ਪਰ ਦੀਜੈ ਬੁੱਧ ਬਿਬੇਕਾ, ਮੈਨੂੰ ਵਿਚਾਰਵਾਨ ਬੁੱਧੀ ਦਿਓ ਮੇਰੇ ਮਾਲਕ ਜੀ। ਬੜਾ ਕੁਝ ਕਰਕੇ ਵੇਖਿਆ, ਬੜਾ ਕੁਝ ਕਰਕੇ ਵੇਖਿਆ, ਗੱਲ ਨਹੀਂ ਬਣੀ। ਬੜਾ ਕੁਝ ਕਰਕੇ ਵੇਖਿਆ। ਲਓ ਜੀ, ਕੀ ਕੀ ਦੁਨੀਆ ਨੂੰ ਕਰਦਿਆਂ ਨੂੰ ਵੇਖਿਆ, ਕੀ ਕੀ ਕਰਦਿਆਂ ਨੂੰ ਵੇਖਿਆ, ਹੁਣ ਸੁਣਿਓ ਧਿਆਨ ਨਾਲ। ਕਈ ਬੰਦੇ ਪਾਠ ਪੜ੍ਹਦੇ ਐ, ਮੰਨਦੇ ਕੋਈ ਨਹੀਂ। ਗੱਲ ਉਹਨਾਂ ਦੀ ਐ, ਪੜ੍ਹਨਾ ਨਹੀਂ ਮਾੜਾ, ਪਰ ਮੰਨਣ ਤੱਕ ਪਹੁੰਚਣਾ। ਲਓ ਸੁਣੋ।
ਪਾਠ ਪੜਿਓ ਔਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ।
ਕਹਿੰਦੇ ਰੱਬ ਨੂੰ ਮਿਲਣ ਵਾਸਤੇ ਬੜੀ ਦੁਨੀਆ ਨੂੰ ਪਾਠ ਪੜ੍ਹਦਿਆਂ ਨੂੰ ਵੇਖਿਆ, ਪਰ ਪਾਠ ਪੜ੍ਹਨਾ ਹੈ ਕਾਹਦੇ ਲਈ? ਮੰਨਣ ਵਾਸਤੇ, ਜ਼ਿੰਦਗੀ ਵਿੱਚ ਲਾਗੂ ਕਰਨ ਵਾਸਤੇ। ਜੇ ਆਪਾਂ ਆਪਣੀ ਜ਼ਿੰਦਗੀ ਵਿੱਚ ਲਾਗੂ ਨਾ ਕੀਤਾ, ਫਿਰ ਪੜ੍ਹਨ ਦਾ ਕੋਈ ਅਰਥ ਨਹੀਂ, ਪੜ੍ਹਨ ਦਾ ਕੋਈ ਅਰਥ ਨਹੀਂ। ਜੇ ਇਕੱਲਾ ਪਾਠ ਪੜ੍ਹਿਓ ਹੈ ਨਾ, ਫਿਰ ਤੇ ਪਾਠੀ ਸਾਰੇ ਹੀ ਤਰ ਜਾਣੇ ਚਾਹੀਦੇ ਐ, ਕਿਉਂਕਿ ਪਾਠੀ ਸਾਰੀ ਜ਼ਿੰਦਗੀ ਪਾਠ ਹੀ ਪੜ੍ਹਦੇ ਰਹਿੰਦੇ ਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਪਰ ਸਾਰੇ ਪਾਠੀ ਤੇ ਨਹੀਂ ਨਾ ਤਰਦੇ, ਕਿਉਂਕਿ ਮਨ ਕਰਕੇ ਮੰਨਦਾ ਕੋਈ ਕੋਈ ਹੁੰਦਾ ਹੈ। ਜਿਹੜਾ ਬੰਦਾ ਹੁਣ ਮੰਨ ਲਓ ਸਾਰੀ ਜ਼ਿੰਦਗੀ ਜਿਹਨੇ ਪਾਠ ਹੀ ਕੀਤੇ ਐ, ਅਖੰਡ ਪਾਠ ਤੇ ਰੌਲਾਂ ਹੀ ਲਾਈਆਂ, ਇੱਥੇ ਰੌਲਾਂ ਲਾਤੀਆਂ, ਉੱਥੇ ਲਾਤੀਆਂ, ਉੱਥੇ ਲਾਤੀਆਂ, ਜਿਹੜੇ ਬੰਦੇ ਨੇ ਸਾਰੀ ਜ਼ਿੰਦਗੀ ਪਾਠ ਹੀ ਪੜ੍ਹੇ ਐ ਭਾਈ, ਜੇ ਮੰਨਿਆ ਕੋਈ ਨਹੀਂ ਤੇ ਫਿਰ ਪੜ੍ਹੇ ਦਾ ਕੀ ਅਰਥ ਹੈ? ਲੋੜ ਤੇ ਹੈ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨ ਦੀ। ਮੇਰਿਓ ਵੀਰੋ, ਭਾਈਓ, ਨੌਜਵਾਨੋ, ਪੜ੍ਹਨਾ ਕਾਹਦੇ ਲਈ ਹੈ? ਮੰਨਣ ਵਾਸਤੇ, ਸਮਝਣ ਵਾਸਤੇ। ਜੇ ਸਾਡਾ ਮਨ ਸਮਝੇ ਫਿਰ ਪੜ੍ਹੇ ਦਾ ਫਾਇਦਾ ਹੈ। ਜੇ ਮਨ ਸਮਝਿਆ ਕੋਈ ਨਹੀਂ ਫਿਰ ਪੜ੍ਹਨ ਦਾ। ਹੁਣ ਇੰਨੀ ਕੁ ਗੱਲ ਬੰਦਾ ਕੱਟ ਲਵੇ, ਜੇ ਭਾਈ ਤੁਸੀਂ ਸਮਝ ਕੇ ਮੰਨਣਾ ਨਹੀਂ ਫਿਰ ਪੜ੍ਹੇ ਦਾ ਕੋਈ ਫਾਇਦਾ ਨਹੀਂ। ਜੇ ਗੁਰੂ ਜੀ ਦਾ ਬਚਨ ਪੜ੍ਹਨਾ ਹੈ, ਉਹਨੂੰ ਸਮਝਣਾ ਹੈ, ਉਹਨੂੰ ਮੰਨਣਾ ਹੈ। ਗੁਰਬਾਣੀ ਪੜ੍ਹਨ, ਸੁਣਨ, ਸਮਝਣ ਵਾਸਤੇ ਹੈ, ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨ ਵਾਸਤੇ ਹੈ। ਲਾਗੂ ਕਰਨੇ ਨੇ ਗੁਰੂ ਸਾਹਿਬ ਦੇ ਬਚਨ। ਲਓ ਜੀ, ਕਹਿੰਦੇ ਸਾਰੇ ਕੰਮ ਕਰਦਿਆਂ ਨੂੰ ਵੇਖਿਆ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ। ਬੜਿਆਂ ਨੂੰ ਨਿਉਲੀ ਕਰਮ ਕਰਦੇ ਜੋਗੀਆਂ ਨੂੰ ਵੇਖਿਆ। ਕਈ ਤਰ੍ਹਾਂ ਦੇ ਸਾਹ ਨਾਲ ਨਹੀਂ ਕਰਦੇ, ਕੋਈ ਕਿਵੇਂ ਕਰਦਾ, ਕੋਈ ਕਿਵੇਂ ਕਰਦਾ, ਜਿਵੇਂ ਆਪਾਂ ਵੇਖਿਆ ਜੋਗੀ ਕਰਦੇ ਐ। ਕਹਿੰਦੇ ਇਹ ਕਰਮ ਕਰਦਿਆਂ ਨੂੰ ਵੀ ਵੇਖਿਆ ਵੀ ਰੱਬ ਨੂੰ ਮਿਲ ਲਾਂਗੇ, ਪਰ ਇਹਦਾ ਰੱਬ ਨਾਲ ਕੋਈ ਕਨੈਕਸ਼ਨ ਨਹੀਂ। ਇਹਨਾਂ ਗੱਲਾਂ ਨਾਲ ਪਰਮਾਤਮਾ ਨਹੀਂ ਮਿਲਦਾ, ਇਹਦੇ ਨਾਲ ਰੱਬ ਨਹੀਂ ਮਿਲਦਾ।
ਕਈ ਬੰਦਿਆਂ ਨੇ ਕੁੰਡਲੀਨੀ ਨੂੰ ਸਾਧਣ ਦੀ ਕੋਸ਼ਿਸ਼ ਕੀਤੀ ਹੈ। ਕੁੰਡਲੀਨੀ ਨਹੀਂ, ਕੁੰਡਲੀਨੀ ਜਾਗਰਣ ਕਰਦੇ ਕਈ ਬੰਦੇ, ਤੁਸੀਂ ਸੁਣਿਆ ਹੋਣਾ। ਕਈ ਬੰਦੇ ਕਹਿੰਦੇ ਵੀ ਕੁੰਡਲੀਨੀ ਜਗਾਉਣੀ ਹੈ, ਅੰਦਰ ਇੱਕ ਸੱਪ ਜੇ, ਜਿਵੇਂ ਸੱਪ ਕੁੰਡਲੀ ਮਾਰ ਕੇ ਬੈਠਾ ਹੁੰਦਾ ਹੈ, ਇਦਾਂ ਸਾਡੀ ਧੁੰਨੀ ਦੇ ਥੱਲੇ ਇੱਕ ਸ਼ਕਤੀ ਕੁੰਡਲੀ ਮਾਰ ਕੇ ਬੈਠੀ ਹੋਈ ਹੈ ਤੇ ਉਹਨੂੰ ਜਗਾਉਣਾ ਹੈ। ਕੁੰਡਲੀਨੀ ਜਗਾਉਂਦੇ ਹੈ ਜੋਗੀ, ਪਰ ਇਦਾਂ ਦੇ ਕਰਮ ਕਰਕੇ ਵੀ ਮਨ ਸ਼ਾਂਤ ਨਹੀਂ ਹੁੰਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਨਿਵਲ ਭੁਯੰਗਮ ਸਾਧੇ। ਜੇ ਤੁਸੀਂ ਉਹਨੂੰ ਜਗਾ ਵੀ ਲਓਗੇ ਕੋਈ ਫਰਕ ਨਹੀਂ ਪੈਣਾ। 15-20 ਦਿਨ ਮਹੀਨਾ ਬੜਾ ਆਨੰਦ ਜਿਹਾ ਆਈ ਜਾਏਗਾ, ਫਿਰ ਉਹੀ ਹਾਲ ਹੋ ਜਾਣਾ। ਜੇ ਤੁਸੀਂ ਕੁੰਡਲੀਨੀ ਜਗਾ ਲਓ ਧੁੰਨੀ ਦੇ ਥੱਲੇ, ਜੇ ਜ਼ੋਰ-ਜ਼ੋਰ ਨਾਲ ਤੁਸੀਂ ਇਹ ਕਰਕੇ ਜੋਗੀਆਂ ਵਾਲੇ ਕੰਮ ਤੇ ਕਰ ਲਓ, ਫਿਰ ਉਹਦਾ ਕੋਈ ਫਾਇਦਾ ਨਹੀਂ ਹੋਣਾ। ਉਹਦੇ ਨਾਲ ਉਹ ਠੀਕ ਹੈ, ਇੱਕ ਵਾਰ ਤੇ ਊਰਜਾ ਆਏਗੀ, ਐਦਾਂ ਊਰਜਾ ਜੀ ਆਏਗੀ ਸਰੀਰ ਵਿੱਚ, ਪਰ ਫਰਕ ਕੁਛ ਨਹੀਂ ਪੈਣਾ। ਉਹਦੇ ਨਾਲ ਮਨ ਨਹੀਂ ਬਦਲੇਗਾ। ਲੋੜ ਤੇ ਮਨ ਨੂੰ ਸਵਾਰਨ ਦੀ ਹੈ, ਲੋੜ ਤੇ ਆਪਣੇ ਆਪ ਨੂੰ ਬਦਲਣ ਦੀ ਹੈ ਭਾਈ। ਲਓ ਹੁਣ ਸੁਣੋ, ਸਾਰਾ ਕੁਝ ਕਰਕੇ ਵੇਖਿਆ, ਗੁਰੂ ਜੀ ਅੱਗੇ ਕਹਿੰਦੇ ਪੰਚ ਜਨਾਂ ਸਿਉ ਸੰਗ ਨਾ ਛੁਟਕਿਓ। ਪੜੋ।
ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰ ਬੰਦ ਬਾਧੇ।
ਕਹਿੰਦੇ ਮੇਰਾ ਪੰਜ ਜਿਹੜੇ ਵਿਕਾਰ ਆ ਉਹਨਾਂ ਨੇ ਤੇ ਖਹਿੜਾ ਛੱਡਿਆ ਨਹੀਂ। ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇ ਉਵੇਂ ਹੀ ਰਹੇ ਮੇਰੇ ਅੰਦਰ। ਨਾ ਕਾਮ ਕੰਟਰੋਲ 'ਚ ਹੋਇਆ, ਨਾ ਕ੍ਰੋਧ ਕੰਟਰੋਲ 'ਚ ਹੋਇਆ, ਨਾ ਲੋਭ ਕੰਟਰੋਲ 'ਚ ਹੋਇਆ, ਨਾ ਮੋਹ ਦੇ ਚਿੱਕੜ 'ਚੋਂ ਮੈਂ ਨਿਕਲ ਸਕਿਆ। ਸਾਰਾ ਕੁਝ ਤੇ ਉਵੇਂ ਹੀ ਰਿਹਾ। ਫਿਰ ਜੋਗੀਆਂ ਵਾਲੇ ਨਿਉਲੀ ਕਰਮ ਕਰਨ ਦਾ, ਕੁੰਡਲੀਨੀ ਜਗਾਉਣ ਦਾ, ਪਾਠ ਪੜ੍ਹਨ ਦਾ ਕੀ ਫਾਇਦਾ ਹੋਇਆ? ਲੋਕਾਂ ਨੂੰ ਇਹ ਕੁਝ ਕਰਦਿਆਂ ਨੂੰ ਤੇ ਵੇਖਿਆ, ਪਰ ਕੋਈ ਫਰਕ ਨਹੀਂ ਪਿਆ, ਸਗੋਂ ਹੰਕਾਰ ਆ ਗਿਆ। ਹੰਕਾਰ ਕੀ ਆ ਗਿਆ? ਵੀ ਤੂੰ ਮੇਰੇ ਨਾਲ ਕਿੱਥੇ ਰਲ ਜਾਏਗਾ, ਮੈਂ ਤੇ ਇੰਨਾ ਪਾਠ ਪੜ੍ਹਦਾ, ਤੂੰ ਮੇਰੇ ਨਾਲ ਕਿੱਥੇ ਰਲ ਜਾਏਗਾ। ਐਦਾਂ ਕਰਦੇ ਨਹੀਂ ਕਈ ਬੰਦੇ, ਕਈ ਸੂਗ ਜੀ ਮੰਨਦੇ ਨੇ ਕਈ ਬੰਦਿਆਂ ਤੋਂ ਵੀ ਮੈਂ ਤੇ ਇੰਨਾ ਪਾਠ ਕਰਦਾ, ਇਹਨੇ ਕਦੇ ਗੁਟਕਾ ਨਹੀਂ ਚੱਕਿਆ, ਤੂੰ ਮੇਰੇ ਨਾਲ ਕੀ ਰਲ ਜਾਏਗਾ। ਐਦਾਂ ਹੁੰਦੇ ਨੇ ਕਈ ਬੰਦੇ। ਪਾਠ ਪੜ੍ਹਦੇ ਰਹਿੰਦੇ ਨੇ, ਪੜ੍ਹਦੇ ਰਹਿੰਦੇ ਨੇ, ਪਰ ਜ਼ਿੰਦਗੀ ਵਿੱਚ ਕੁਝ ਚੇਂਜ ਨਹੀਂ ਆਈ, ਬਦਲਾਵ ਨਹੀਂ ਆਇਆ।
ਵਾਹਿਗੁਰੂ ਵਾਹਿਗੁਰੂ ਸਾਰੀ ਸਾਰੀ ਰਾਤ ਬਹਿ ਕੇ। ਸਾਡੀ ਰਿਸ਼ਤੇਦਾਰੀ ਵਿੱਚ ਇੱਕ ਬਜ਼ੁਰਗ ਸਨ ਤੇ ਸਾਡੇ ਬਚਪਨ ਵਿੱਚ ਮੈਨੂੰ ਪਤਾ ਹੈ ਕਿ ਗੱਲਾਂ ਕਰਦੇ ਹੁੰਦੇ ਵੀ ਉੱਥੋਂ ਵਾਲਾ ਬਾਪੂ ਹੈ ਜੀ, ਬੜਾ ਉਹ ਤੇ ਪਾਠ ਕਰਦਾ ਹੈ, ਬੜਾ ਪਾਠ ਕਰਦਾ ਹੈ, ਬੜਾ ਸਵੇਰੇ 2 ਵਜੇ ਬਹਿ ਜਾਂਦਾ ਚੌਂਕੜਾ ਮਾਰ ਕੇ, ਐਦਾਂ ਗੱਲਾਂ ਕਰਦੇ ਹੁੰਦੇ। ਉਹ ਬਾਪੂ ਬੜਾ ਨਾਮ ਜਪਦਾ। ਤੇ ਜੇ ਉਹਨੇ ਕਿਸੇ ਰਿਸ਼ਤੇਦਾਰੀ 'ਚ ਜਾਣਾ ਨਾ, ਧਿਆਨ ਨਾਲ ਸੁਣਿਓ, ਜੇ ਕਿਤੇ ਮੇਰੇ ਵਰਗੇ ਨੇ ਫਸ ਜਾਣਾ ਵੀ ਇਹ ਹੁਣ, ਤੇ ਉਹਨੇ ਕਹਿਣਾ ਵੀ 2 ਵਜੇ ਠਾ ਲੈਣਾ ਸਾਰੇ ਟੱਬਰ ਨੂੰ, ਬੈਠੋ ਹੁਣ ਮਾਰ ਕੇ ਚੌਂਕੜਾ ਸਿਮਰਨ ਕਰੋ। ਲਓ ਜੀ, ਅਸੀਂ ਵੇਖਦੇ ਹੁੰਦੇ ਸੀ ਬਚਪਨ ਵਿੱਚ, ਮੈਂ ਵੇਖਿਆ ਵੀ ਬਾਪੂ ਹੈ ਨਾ ਜਿਹੜਾ, ਵੀ ਜੇ ਆ ਗਿਆ ਇਹਦਾ ਮਤਲਬ 2 ਵਜੇ ਠਾਏਗਾ। ਉਹਦੇ ਘਰ ਜਾਣਾ 2 ਵਜੇ ਮਾਰ ਕੇ ਚੌਂਕੜਾ, 2 ਵਜੇ ਤੋਂ ਬਹਿਣਾ 6 ਵਜੇ ਤੱਕ, ਬੜਾ ਨਾਮ ਜਪਦਾ, ਬੜਾ ਬਾਣੀ ਪੜ੍ਹਦਾ। ਹੁਣ ਪੜ੍ਹਦਾ ਤੇ ਰਿਹਾ ਬਹੁਤ, ਸਮਝਿਆ ਕੁਝ ਹੈ ਨਾ। ਆ ਹੁਣ ਇੱਥੇ ਪਰਸੋਂ ਚੌਥੇ ਮੈਂ ਬਾਹਰ ਆਇਆ, ਇੱਥੇ ਲੰਗਰ ਹਾਲ ਕੋਲ ਮੈਂ ਖੜਾ ਤੇ ਉਹ ਆ ਗਿਆ, ਉਹਦਾ ਟੱਬਰ ਨਾਲ, ਸਾਡੀ ਹੁਣ ਰਿਸ਼ਤੇਦਾਰੀ ਵੀ ਹੈ, ਚਲੋ ਅੱਗੇ ਤੋਂ ਅੱਗੇ। ਤੇ ਜਦੋਂ ਮੈਨੂੰ ਏਦਾਂ ਮਿਲੇ, ਮੈਂ ਕਿਹਾ ਹਾਂਜੀ ਬਾਪੂ ਜੀ ਠੀਕ ਹੋ? ਹਾਂਜੀ। ਕਹਿੰਦੇ ਠੀਕ ਹੈ ਜੀ, ਮੈਂ ਤੇ ਬੇਨਤੀ ਕਰਨ ਆਇਆ ਬਾਬਾ ਜੀ। ਮੈਂ ਕਿਹਾ ਦੱਸੋ। ਕਹਿੰਦੇ ਮੁੰਡਾ ਮੇਰਾ ਠੀਕ ਨਹੀਂ। ਮੈਂ ਕਿਹਾ ਉਹ ਫਿਰ ਦਵਾਈ ਦਵੂਈ ਦਵਾਓ ਕਿਸੇ ਚੰਗੇ ਡਾਕਟਰ ਕੋਲ। ਕਹਿੰਦੇ ਡਾਕਟਰ ਕੋਲ ਹੀ ਹੈ, ਹੁਣ ਵੀ ਐਡਮਿਟ ਕਰਾਇਆ ਹੈ, ਠੀਕ। ਮੈਂ ਕਿਹਾ ਅੱਛਾ ਚਲੋ ਅਰਦਾਸ ਆਪਾਂ ਕਰੀਏ, ਗੁਰੂ ਸਾਹਿਬ ਜੀ ਮਿਹਰ ਕਰੋ ਠੀਕ ਹੋ ਜਾਏ, ਆਪਾਂ ਦਵਾਈ ਲੱਗ ਜਾਏ, ਮਿਹਰ ਹੋ ਜਾਏ ਸੱਚੇ ਪਾਤਸ਼ਾਹ ਦੀ, ਮਾਲਕ ਦੀ ਕਿਰਪਾ ਹੋ ਜਾਏ। ਤੇ ਮੈਨੂੰ ਕਹਿੰਦਾ ਨਹੀਂ ਉਦਾਂ ਤੇ ਠੀਕ ਹੈ, ਪਰਿਵਾਰ ਉਹਦਾ ਨਾਲ ਖੜਾ, ਉਦਾਂ ਤੇ ਠੀਕ ਹੈ ਜੀ, ਸਾਨੂੰ ਨਾ ਲੱਗਦਾ ਵੀ ਉਦੋਂ ਨਾ ਸਾਡੇ ਘਰ ਕਿਸੇ ਨੇ ਟੂਣਾ ਕੀਤਾ ਸੀ, ਬਸ ਇੱਕ ਜੀ ਸੌਂ ਜਾਂਦਾ ਹੈ, ਇੱਕ ਜੀ ਉੱਠ ਪੈਂਦਾ, ਇੱਕ ਜੀ ਸੌਂ ਜਾਂਦਾ, ਲੈ ਏਦਾਂ ਇੱਕ ਬਿਮਾਰ ਪੈ ਜਾਂਦਾ, ਦੂਜਾ ਉੱਠ ਪੈਂਦਾ। ਭਾਵ ਕਹਿਣ ਦਾ ਮੇਰੇ ਅੱਖੀਂ ਵੇਖਣ ਦੀ ਗੱਲ ਹੈ ਵੀ 20-25 ਸਾਲ ਤੇ ਮੈਨੂੰ ਵੀ ਉਹਨੂੰ ਵੇਖਦੇ ਨੂੰ ਹੋ ਗਏ ਐ, ਨਾਗਾ ਨਹੀਂ ਕਦੇ ਪਾਇਆ 2 ਵਜੇ ਤੋਂ, ਪਰ ਅੰਮ੍ਰਿਤ ਵੇਲੇ ਉੱਠਿਆ ਜ਼ਰੂਰ ਹੈ, ਪਰ ਅੰਮ੍ਰਿਤ ਪੀਤਾ ਕੋਈ ਨਹੀਂ, ਅੰਮ੍ਰਿਤ ਪੀਤਾ ਕੋਈ, ਸਮਝ ਨਹੀਂ ਕੋਈ ਆਈ, ਮਨ ਮਜ਼ਬੂਤ ਹੀ ਨਹੀਂ ਹੋਇਆ। ਜੇ ਕੋਈ ਟੂਣਾ ਕਰ ਗਿਆ, ਕੋਈ ਸੰਧੂਰ ਵਾਲਾ ਨਾਰੀਅਲ ਘਰ 'ਚ ਸਿੱਟ ਗਿਆ ਤੇ ਡਰ ਗਿਆ ਮਨ ਵੀ ਹਾਏ ਆਹ ਕੀ ਹੋ ਗਿਆ। ਕਿਉਂ ਡਰਿਆ? ਕਿਉਂਕਿ ਗਿਆਨ ਨਹੀਂ ਲਿਆ, ਸਮਝਿਆ ਨਹੀਂ, ਸਿਰਫ ਪੜ੍ਹਿਆ, ਪੜ੍ਹਦਾ ਗਿਆ ਪੜ੍ਹਦਾ ਗਿਆ, ਪਰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਆਪਣੇ ਗੁਰੂ ਜੀ ਸਮਝਾਉਂਦੇ ਕੀ ਸੀ। ਜੇ ਮੇਰੇ ਵੀਰੋ ਭਰਾਵੋ, ਜੇ ਸਮਝੇ ਨਾ ਫਿਰ ਪੜ੍ਹੇ ਦਾ ਕੋਈ ਫਾਇਦਾ ਨਹੀਂ। ਸਮਝਣਾ ਜ਼ਰੂਰੀ ਹੈ, ਸਮਝ ਕੇ ਉਸ ਬਚਨ ਤੇ ਭਰੋਸਾ ਕਰ ਲੈਣਾ ਜ਼ਰੂਰੀ ਹੈ, ਤੇ ਭਰੋਸਾ ਕਰਕੇ ਉਹਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰ ਲੈਣਾ ਜ਼ਰੂਰੀ ਹੈ। ਸੁਣਿਓ ਪਿਆਰਿਓ, ਜੇ ਗੁਰੂ ਜੀ ਨੇ ਕਹਿ ਦਿੱਤਾ ਨਾ ਵੀ ਇੱਕ ਰੱਬ ਤੋਂ ਬਿਨਾਂ ਇੱਥੇ ਕੋਈ ਸ਼ਕਤੀ ਨਹੀਂ, ਕਰਨ ਕਾਰਨ ਪ੍ਰਭ ਬਸ ਫਿਰ ਮੰਨ ਲਓ।
ਏਕ ਹੈ,
ਜੇ ਕਿਸੇ ਨੇ ਕਹਿਤਾ ਫਲਾਣੇ ਥਾਂ ਤੇ ਦੇਵੀ ਦੇ ਚੱਲੀਏ, ਫਲਾਣੇ ਥਾਂ ਤੇ ਮੱਥਾ ਟੇਕਣ ਚੱਲੀਏ, ਫਲਾਣੇ ਥਾਂ ਤੇ, ਨਾ ਜੀ ਨਾ, ਦੱਦਾ ਦਾਤਾ ਸਭ ਕੋ ਇਹਦੇ ਤੇ ਭਰੋਸਾ ਕਰਨਾ, ਪੜ੍ਹਨ ਦੀ ਗੱਲ ਨਹੀਂ, ਪੜ੍ਹਦੇ ਤੇ ਸਾਰੇ ਹੀ ਹੈ, ਪਰ ਇਸ ਬਚਨ ਤੇ ਭਰੋਸਾ ਕਰਕੇ ਰੱਖਣਾ ਹੈ।
ਏਕ ਹੈ ਦੇਵਨਹਾਰ।
ਸੋ ਇਸ ਕਰਕੇ ਹੰਕਾਰ ਤੇ ਆ ਗਿਆ ਕਿ ਮੈਂ ਇਦਾਂ ਕਰਦਾ, ਮੈਂ ਇਦਾਂ ਕਰਦਾ, ਪਰ ਅੰਮ੍ਰਿਤ ਪੀਤਾ ਹੀ ਨਹੀਂ। ਅਸਲ ਵਿੱਚ ਅੰਮ੍ਰਿਤ ਵੇਲਾ ਕਿਹੜਾ?
ਸੱਚ
ਸੱਚ ਨਾਉ ਵਡਿਆਈ ਵਿਚਾਰ।
ਵਿਚਾਰ।
ਸਿੱਧਾ ਜਿਹਾ ਸਿੱਧਾ ਜਿਹਾ ਪੁੱਛਦਾ, ਜਦੋਂ ਚਾਹ ਪੀਓ ਚਾਹ ਵੇਲਾ, ਜਦੋਂ ਰੋਟੀ ਖਾਓ ਜਦੋਂ ਅੰਮ੍ਰਿਤ ਪੀਓ ਅੰਮ੍ਰਿਤ ਵੇਲਾ।
ਰੋਟੀ ਵੇਲਾ, ਅੰਮ੍ਰਿਤ ਵੇਲਾ।
ਆ ਜਿਵੇਂ ਹੁਣ ਆਪਾਂ ਗੁਰਬਾਣੀ ਦਾ ਗਿਆਨ ਲੈ ਰਹੇ ਹਾਂ, ਮਨ ਅੰਮ੍ਰਿਤ ਪੀ ਰਿਹਾ ਤੇ ਕਿਹੜਾ ਵੇਲਾ ਬਣ ਗਿਆ? ਅੰਮ੍ਰਿਤ ਵੇਲਾ। ਗੁਰੂ ਜੀ ਕਹਿੰਦੇ ਆ ਜੇ ਵੇਲਾ ਵਕਤ ਵਿਚਾਰੀਐ ਕਿਤ ਵੇਲੇ ਭਗਤ ਹੋਏ। ਜੇ ਵੇਲੇ ਵਕਤ ਦੀ ਵਿਚਾਰ ਕਰੀਏ ਤੇ ਕਿਹੜੇ ਵੇਲੇ ਭਗਤੀ ਕੀਤੀ ਜਾ ਸਕਦੀ ਹੈ? ਪਰਮਾਤਮਾ ਨੇ ਕੋਈ ਵੀ ਵੇਲਾ ਮਾੜਾ ਜਾਂ ਚੰਗਾ ਨਹੀਂ ਬਣਾਇਆ, ਪਰਮਾਤਮਾ ਨੇ ਨਹੀਂ ਬਣਾਇਆ, ਅਸੀਂ ਬਣਾਉਣਾ ਹੈ। ਹਾਂ, ਇੱਕ ਗੱਲ ਪੱਕੀ ਹੈ, ਜਿਹੜਾ ਪਹੁ ਫਟਾਲਾ ਹੈ ਨਾ, ਪਹੁ ਫਟਾਲਾ, ਉਸ ਵੇਲੇ ਅੰਮ੍ਰਿਤ ਵੇਲਾ ਸੌਖਾ ਬਣ ਸਕਦਾ ਹੈ ਹੁਣ ਨਾਲੋਂ ਵੀ। ਫਿਰ ਸੁਣਿਓ, ਜੇ ਆਹੀ ਵਿਚਾਰਾਂ ਆਪਾਂ ਹੁਣ ਕਰ ਰਹੇ ਹਾਂ 8:30 ਤੋਂ ਲੈ ਕੇ 10:30 ਤੱਕ, ਹੁਣ ਵਿਚਾਰਾਂ ਦਾ ਟਾਈਮ ਹੈ 8:30 ਤੋਂ 10:30। ਜੇ ਇਹਨਾਂ ਵਿਚਾਰਾਂ ਦਾ ਟਾਈਮ ਹੋਵੇ 4:30 ਤੋਂ 6:30, ਉਦੋਂ ਅੰਮ੍ਰਿਤ ਵੇਲਾ ਹੁਣ ਨਾਲੋਂ ਵੀ ਵਧੀਆ ਬਣ ਜੂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੰਮ੍ਰਿਤ ਵੇਲਾ ਅਸੀਂ ਬਣਾਉਣਾ, ਪਹੁ ਫਟਾਲੇ ਵਧੀਆ ਬਣ ਸਕਦਾ ਹੈ, ਇਹ ਤੇ ਕਹਿ ਸਕਦੇ ਹਾਂ, ਇਹ ਤੇ ਕਹਿ ਸਕਦੇ ਹਾਂ। ਪਰ ਰੱਬ ਨੇ, ਪਰਮਾਤਮਾ ਨੇ ਕੋਈ ਵੱਖਰੇ ਵੱਖਰੇ ਸਮੇਂ ਨਹੀਂ ਬਣਾਏ। ਪਹੁ ਫਟਾਲੇ ਵਿੱਚ ਅੰਮ੍ਰਿਤ ਵੇਲਾ ਵਧੀਆ ਬਣ ਸਕਦਾ ਹੈ। ਪਹੁ ਫਟਾਲੇ ਉੱਠੋ, ਉੱਠ ਕੇ ਆਹ ਗੱਲਾਂ ਨੂੰ ਸਮਝਣ ਦੀ, ਮਹਾਰਾਜ ਦੇ ਬਚਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਬੜਾ ਵਧੀਆ ਬਣ ਸਕਦਾ ਹੈ। ਇਸ ਕਰਕੇ ਕੱਲਾ ਇਹ ਨਹੀਂ ਵੀ ਜਾਗਦੇ ਰਹੇ, ਉੱਠਦੇ ਰਹੇ, ਅੰਮ੍ਰਿਤ ਵੇਲੇ ਉੱਠੇ ਜੀ, ਅੰਮ੍ਰਿਤ ਵੇਲੇ ਉੱਠੇ, ਤੇ ਕੋਈ ਅੰਮ੍ਰਿਤ ਮਨ ਨੇ ਪੀਤਾ ਹੀ ਨਾ, ਕੋਈ ਸਮਝ ਆਈ ਨਾ, ਹੰਕਾਰ ਹੋ ਗਿਆ। ਤੇ ਕਈ ਬੰਦੇ ਤੇ ਇਦਾਂ ਵੇਖ ਵੇਖ ਕੇ ਦੁਖੀ ਹੋਈ ਜਾਂਦੇ ਆ। ਹਾਏ, ਮੈਨੂੰ ਬੜੇ ਬੰਦੇ ਮਿਲਦੇ, ਏਅਰਪੋਰਟਾਂ ਤੇ ਕੰਮ ਕਰਦੇ ਆ ਨੌਜਵਾਨ, ਕਈ ਉਦਾਂ ਵੀ ਘਰਾਂ 'ਚ ਕੰਮ, ਹੁਣ ਸਾਰੀ ਸਾਰੀ ਰਾਤ ਆ ਜਿਹੜੇ ਬੱਚੇ ਨੇ 6 ਬੈਂਡ ਲੈਣੇ ਆ, ਕੋਈ ਇੱਕ ਬੱਚਾ ਕਹਿੰਦਾ ਮੈਂ 6.5 ਬੈਂਡ ਆ ਜਾਣ, ਮੈਂ 7 ਬੈਂਡ ਲੈਣਾ ਚਾਹੁੰਦਾ, ਤੇ ਉਹਨੂੰ ਤੇ 2-2 ਵਜੇ ਤੱਕ ਵੀ ਪੜ੍ਹਨਾ ਪੈਂਦਾ ਰਾਤ ਨੂੰ, ਤੇ ਦੁਖੀ ਹੋਏ ਪਏ ਆ ਏਦਾਂ। ਮੈਂ ਕਿਹਾ ਕੀ ਹੋ ਗਿਆ? ਬਾਬਾ ਜੀ ਅੰਮ੍ਰਿਤ ਵੇਲਾ ਨਹੀਂ ਸੰਭਾਲਿਆ ਜਾਂਦਾ, ਅੰਮ੍ਰਿਤ ਵੇਲਾ ਨਹੀਂ ਸੰਭਾਲਿਆ ਜਾਂਦਾ, ਏਦਾਂ ਕਹਿੰਦੇ ਆ, ਕਿਉਂਕਿ ਡੈਫੀਨੇਸ਼ਨ ਹੀ ਇਦਾਂ ਦੀ ਦੱਸੀ ਹੈ। ਤੇ ਦੂਜੇ ਬੰਦਿਆਂ ਨੂੰ ਵੇਖ ਵੇਖ ਕੇ ਇਦਾਂ ਸਮਝੀ ਜਾਂਦੇ ਆ ਕਿ ਆਹ ਤੇ ਰੋਜ਼ 4 ਵਜੇ ਉੱਠਦਾ, ਇਹ ਬਹੁਤ ਚੰਗਾ ਹੈ, ਮੇਰੇ ਤੋਂ ਉੱਠਿਆ ਨਹੀਂ ਜਾਂਦਾ।
ਪਉ ਫਟਾਲੇ ਉੱਠੋ ਬਹੁਤ ਚੰਗਾ ਹੈ। ਫੇਰ ਕਹਿ ਰਿਹਾ, ਪਉ ਫਟਾਲੇ ਉੱਠੋ ਬਹੁਤ ਚੰਗਾ ਹੈ, ਪਰ ਇਹਨੂੰ ਬੋਝ ਨਾ ਪਾਓ, ਐਦਾਂ ਨਾ ਦਿਮਾਗ ਵਿੱਚ ਰੱਖੋ, ਐਦਾਂ ਨਾ ਸੋਚੋ। ਸਾਰੀ ਸਾਰੀ ਰਾਤ ਜਾਗ ਕੇ ਵੀ ਕਈ ਬੱਚਿਆਂ ਨੂੰ ਪੜ੍ਹਨਾ ਪੈਂਦਾ, ਮਜਬੂਰੀਆਂ ਬਣ ਜਾਂਦੀਆਂ ਨੇ। ਨਾਈਟ ਸ਼ਿਫਟ ਹੈ ਜਿਨ੍ਹਾਂ ਦੀ, ਬਾਹਰਲਿਆਂ ਦੇਸ਼ਾਂ ਵਿੱਚ, ਅਮਰੀਕਾ ਕੈਨੇਡਾ 'ਚ ਸਾਰੀ ਸਾਰੀ ਰਾਤ ਟਰੱਕ ਚਲਾਉਣੇ ਪੈਂਦੇ ਐ। ਸਾਰੀ ਰਾਤ ਟਰੱਕ ਚਲਾ ਕੇ ਬੰਦਾ ਉਹ ਸਾਰੀ ਰਾਤ ਜਦੋਂ ਉਹਨੂੰ ਵਧੀਆ ਲੱਗਦਾ ਪਾਠ ਕਰੇ, ਨਿਤਨੇਮ ਕਰੇ, ਬਾਣੀ ਪੜ੍ਹੇ, ਪਰ ਸਿਰ ਦੇ ਉੱਤੇ ਬੋਝ ਨਾ ਢੋਵੋ। ਮੇਰੇ ਵਰਗਾ ਕਹਿ ਦਿੰਦਾ ਹਾਂਜੀ ਉੱਠੋ ਪਿਆਰ, ਸੌਂ ਜਾਂਦਾ 9 ਵਜੇ, ਆਪੇ 4 ਵਜੇ 7 ਘੰਟੇ ਨੀਂਦ ਪੂਰੀ ਹੋ ਜਾਂਦੀ ਹੈ। 4 ਵਜੇ ਉੱਠ ਪਿਆ ਕਿਉਂਕਿ ਸੁੱਤਾ 9 ਵਜੇ ਹੈ। ਤੇ ਜਿਹੜੇ ਬੰਦੇ ਨੇ ਸਾਰੀ ਰਾਤ ਜਾਗ ਕੇ ਟਰੱਕ ਚਲਾਉਣਾ, ਸਾਰੀ ਰਾਤ ਜਾਗ ਕੇ ਪਾਣੀ ਲਾਉਣਾ, ਉਹ ਕਿੱਦਾਂ ਹੋਏਗਾ? ਇਸ ਕਰਕੇ ਪਉ ਫਟਾਲੇ ਵੇਲੇ ਉੱਠਣਾ ਚੰਗਾ ਹੈ। ਅੰਮ੍ਰਿਤ ਵੇਲਾ ਤੇਰੇ ਤੇ ਡਿਪੈਂਡ ਕਰਦਾ ਵੀ ਪਉ ਫਟਾਲੇ ਨੂੰ ਬਣਾਉਣਾ ਹੈ ਕਿ ਨਹੀਂ ਬਣਾਉਣਾ। ਬਣਾਉਣ ਤੇ ਆ ਜਾਓ। ਇਸ ਵੇਲੇ ਵੀ ਜੇ ਅੰਮ੍ਰਿਤ ਮਨ ਪੀ ਰਿਹਾ ਤੇ ਅੰਮ੍ਰਿਤ ਵੇਲਾ ਹੀ ਹੈ। ਆਖੋ ਸਤਨਾਮ ਜੇ
ਸ੍ਰੀ ਵਾਹਿਗੁਰੂ।
ਸੋ ਵੇਲਾ ਘੜੀ ਧੰਨ ਧੰਨ ਮੂਰਤ ਪਲ ਸਾਰ।
ਕੋਈ ਵੀ ਘੜੀ ਪਲ ਸਾਰ, ਕੋਈ ਵੀ ਘੜੀ ਧੰਨ ਸੋ ਵੇਲਾ ਘੜੀ ਧੰਨ। ਪੜੋ।
ਧੰਨ ਸੋ ਵੇਲਾ ਘੜੀ ਧੰਨ ਧੰਨ ਮੂਰਤ ਪਲ ਸਾਰ। ਧੰਨ ਸੋ ਦਿਨਸ ਸੰਜੋਗੜਾ ਜਿਤ ਡਿਠਾ ਗੁਰ ਦਰਸਾਰ।